ਸਰ, ਅੱਜ ਮਹਾਰਾਣਾ ਪ੍ਰਤਾਪ ਚੌਂਕ ਦੇ ਵਿੱਚ ਨਾਕਾ ਲਗਾਇਆ ਹੈ, ਕੀ ਇਹਦਾ ਮੋਟਿਵ ਹੈ ਜੀ?
ਇਹ ਨਾਕਾ ਜਿਹੜਾ ਜੀ ਅੱਜ ਮਾਨਯੋਗ ਐਸਐਸਪੀ ਸਾਹਿਬ ਜੀ ਦੀਆਂ ਹਦਾਇਤਾਂ ਮੁਤਾਬਕ ਜਿਹੜਾ ਨਾਕਾ ਆ, ਛੇ ਵਜੇ ਤੋਂ ਲੈ ਕੇ ਸਾਢੇ ਅੱਠ ਵਜੇ ਤੱਕ ਇਹ ਨਾਕਾਬੰਦੀ ਹੈ ਜੀ ਇੱਥੇ।
ਤੇ ਨਾਕੇ ਵਿੱਚ ਕੀ ਕੁਛ ਬਰਾਮਦ ਹੋਇਆ ਜੀ?
ਇਹ ਜਿਹੜੀਆਂ ਮੇਨ ਜਿਹੜੀ ਆ ਸਾਡੀ ਆ ਫੋਕਸ ਆ, ਜਿਹੜਾ ਜ- ਆ ਜਾਲੀਆਂ ਲਾਈਆਂ ਗੱਡੀਆਂ ਤੇ, ਉਹਨਾਂ ਨੂੰ ਆਪਾਂ ਪ੍ਰੋਪਰ ਰੋਕ ਕੇ ਚੈੱਕ ਕਰ ਰਹੇ ਆ। ਜਾਲੀਆਂ ਤੋਂ ਬਾਅਦ ਫਿਰ ਉਹਨਾਂ ਨੂੰ ਪੁੱਛਗਿੱਛ ਕਰਦੇ ਵੀ ਕਿੱਥੋਂ ਗੱਡੀ ਆ ਰਹੀ, ਕਿੱਥੇ ਜਾ ਰਹੀ ਆ। ਜਿਹੜੀ ਸ਼ੱਕੀ ਗੱਡੀ ਆ, ਉਹਦੇ ਕਾਗਜ਼ਾਤ ਵੀ ਚੈੱਕ ਕਰਕੇ ਤੇ ਜਿਹੜੇ ਆ ਉਹਨਾਂ ਗ- ਜਾਲੀਆਂ ਜਿਹੜੀਆਂ ਲਾਈਆਂ ਨੇ, ਉਹਦੇ ਚਲਾਨ ਵੀ ਕੱਟ ਰਹੇ ਆ।
ਕੱਲ ਕੱਲ ਕਾਫੀ ਜਾਲੀਆਂ ਵਾਲੀਆਂ ਵੀਡੀਓ ਆਈਆਂ ਹੈਗੀਆਂ, ਉਹ ਕੀ ਸੀਗਾ ਜੀ?
ਉਹ ਵੀ ਸਪੈਸ਼ਲ ਨਾਕਾਬੰਦੀ ਸੀ। ਮਾਨਯੋਗ ਐਸਐਸਪੀ ਸਾਹਿਬ ਜੀ ਦੀ ਹਦਾਇਤਾਂ ਮੁਤਾਬਕ ਕੱਲ੍ਹ ਪ੍ਰਭਾਤ ਚੌਕ ਨਾਕਾਬੰਦੀ ਸੀ। ਕ- ਚਾਰ ਪੰਜ ਗੱਡੀਆਂ ਸੀ ਜਿਨ੍ਹਾਂ ਜਾਲੀਆਂ ਲਗਾਈਆਂ ਸੀ, ਉਹਨਾਂ ਜਾਲੀਆਂ ਉਤਾਰੀਆਂ ਗਈਆਂ ਤੇ ਉਹਨਾਂ ਦੇ ਖਿਲਾਫ ਜਿਹੜੀ ਆ ਕਾਰਵਾਈ ਵੀ ਕੀਤੀ ਗਈ ਆ, ਉਹਨਾਂ ਦੇ ਜਿਹੜੇ ਆ ਚਲਾਨ ਵੀ ਕੱਟੇ ਗਏ ਆ ਜੀ।
ਸਰ, ਨਾਕੇ ਦੌਰਾਨ ਸਿਰਫ ਕਾਲੀਆਂ ਜਾਲੀਆਂ ਵਾਲੀਆਂ ਮੈਕਸਿਮਮ ਜਿਹੜੀਆਂ ਗੱਡੀਆਂ ਆ ਜਿਹਨਾਂ ਦੇ ਚਲਾਨ ਕਰੇ ਗਏ ਆ, ਤੇ ਕੀ ਤੁਸੀਂ ਅਹ, ਕੀ ਕਹਿਣਾ ਚਾਹੁੰਦੇ ਆ ਜਨਤਾ ਨੂੰ ਕਿ?
ਮੈਂ ਇਹ ਬੇਨਤੀ ਕਰਨੀ ਚਾਹੂੰਗਾ ਵੀ ਕੋਈ ਵੀ ਗੱਡੀ ਉੱਤੇ ਕੋਈ ਜਾਲੀ ਨਾ ਲਾਓ, ਕਿਉਂ ਗੱਡੀ ਸ਼ੱਕੀ ਹੋ ਜਾਂਦੀ ਆ। ਜਦੋਂ ਜਾਲੀ ਲਾਓਗੇ ਤੇ ਉਹ ਜਿਹੜਾ ਗੱਡੀ ਸ਼ੱਕੀ ਹੁੰਦੀ ਆ, ਉਹ ਫਿਰ ਪਤਾ ਨਹੀਂ ਹੁੰਦਾ ਵੀ ਗਾੜੀ ਜ- ਬਾਹਰੋਂ ਕੋਈ ਦਿੱਖ ਜਿਹੜੀ ਆ ਨਹੀਂ ਹੁੰਦੀ ਵੀ ਇਹਦੇ ਵਿੱਚ ਕੀ ਆ, ਕੀ ਨਹੀਂਗਾ। ਉਹ ਪ੍ਰੋਪਰ ਜਿਹੜੀ ਆ ਸ਼ੱਕ ਦੇ ਆਧਾਰ ਤੇ ਗੱਡੀ ਨੂੰ ਚੈੱਕ ਕੀਤਾ ਜਾਂਦਾ ਤੇ ਉਹਦੇ ਪੇਪਰ ਵੀ ਚੈੱਕ ਕੀਤੇ ਜਾਂਦੇ।
ਸਰ, ਪੰਜਾਬ ਦੇ ਵਿੱਚ ਕੁਝ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਹੈ ਮੂੰਹ ਢੱਕਣ ਤੇ ਵੀ ਜਿਹੜਾ ਹੈ ਚਲਾਨ ਜਿਹੜਾ ਦੁਬਾਰਾ ਕੀਤਾ ਜਾ ਰਿਹਾ, ਤੇ ਆਪਣੇ ਹੁਸ਼ਿਆਰਪੁਰ ਵਿੱਚ ਕੀ ਇਸ ਪੋਜੀਸ਼ਨ ਹੈ?
ਹਾਲੇ ਸਾਨੂੰ ਕੋਈ ਸੀਨੀਅਰ ਅਫਸਰ ਨੂੰ ਹੁਕਮ ਨਹੀਂ ਹੋਇਆ। ਜਦੋਂ ਵੀ ਹੁਕਮ ਹੋਇਆ, ਜਦੋਂ ਕੋਈ ਇਹੋ ਜਿਹੇ ਆਰਡਰ ਸਾਨੂੰ ਦੇਣਗੇ ਸੀਨੀਅਰ ਅਫਸਰ, ਤੇ ਉਹਨਾਂ ਖਿਲਾਫ ਜਿਹੜੀ ਆ ਜੋ ਵੀ ਬਣਦੀ ਆ ਕਾਰਵਾਈ ਕੀਤੀ ਜਾਊਗੀ, ਵੱਧ ਤੋਂ ਵੱਧ ਉਹਨਾਂ ਚਲਾਨ ਕੱਟੇ ਜਾਣਗੇ ਜੀ।
ਸਰ, ਟੂ ਵੀਲਰ ਵਾਲਿਆਂ ਨੂੰ ਕੀ ਕਹਿਣਾ ਚਾਹੁੰਦੇ ਤੁਸੀਂ?
ਮੈਂ ਇਹ ਬੇਨਤੀ ਕਰਨੀ ਚਾਹੂੰਗਾ ਟੂ ਵੀਕਲ ਵਾਲਿਆਂ ਨੂੰ, ਆਪਣਾ ਹੈਲਮਟ ਪਾ ਕੇ ਚੱਲੋ। ਟੂ ਵੀਕਲ ਵਾਲੇ, ਇਹਨੂੰ ਮਜਬੂਰੀ ਨਾ ਸਮਝੋ, ਇਹ ਤੁਹਾਡਾ ਸੱਚਾ ਸਾਥੀ ਆ, ਐਕਸੀਡੈਂਟ ਦੇ ਵਿੱਚ ਤੁਹਾਡੀ ਬਹੁਤ ਮਦਦ ਕਰਦਾ। ਸੀਟ ਜਿਹੜੀ ਆ ਕਾਰ ਤੇ ਸੀਟ ਬੈਲਟ ਲਗਾਓ, ਟ੍ਰੈਫਿਕ ਰੂਲ ਦੀ ਪਾਲਣਾ ਕਰੋ, ਕੋਈ ਵੀ ਟ੍ਰੈਫਿਕ ਰੂਲ ਦੀ ਉਲੰਘਣਾ ਨਾ ਕਰੇ। ਉਲੰਘਣਾ ਜੇ ਕਰੂਗਾ, ਸਾਡੀ ਨੋਟਿਸ ਆਊਗਾ, ਬਿਲਕੁਲ ਨਹੀਂ ਬਖਸ਼ਿਆ ਜਾਊਗਾ। ਮਾਨਯੋਗ ਐਸਐਸਪੀ ਸਾਹਿਬ ਜੀ ਦੀਆਂ ਬਹੁਤ ਸਖਤ ਹਦਾਇਤਾਂ ਵਾਲੀ ਕੋਈ ਟ੍ਰਿਪਲ ਰਾਈਡਿੰਗ ਆ ਜਾਂ ਕੋਈ ਯੂਜ਼ਿੰਗ ਮੋਬਾਈਲ ਜਿਹੜਾ ਚੱਲਦਾ ਡਰਾਈਵਰ ਤੇ ਮੋਬਾਈਲ ਸੁਣਦੇ ਆ, ਉਹਨਾਂ ਖਿਲਾਫ ਜਿਹੜੀ ਬਿਲਕੁਲ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਂਦੀ ਹੈ।
ਸਰ, ਸ਼ਹਿਰ ਦੇ ਵਿੱਚ ਤਾਂ ਅਲੱਗ-ਅਲੱਗ ਨਾਕੇ ਜਿਹੜੇ ਲਾਈ ਜਾਂਦੇ ਆ ਤੇ ਟੂ ਵੀਲਰ ਵੀ ਚੈੱਕ ਕੀਤੇ ਜਾਂਦੇ, ਫੋਰ ਵੀਲਰ ਵੀ। ਸਾਨੂੰ ਸੋਸ਼ਲ ਮੀਡੀਆ ਤੇ ਵੀ ਕਾਫੀ ਮੈਸੇਜ ਆਉਂਦੇ ਆ ਤੇ ਉੱਦਾਂ ਵੀ ਦੇਖਣ ਜਾਇਆ ਜਦੋਂ ਆਪਾਂ ਪਿੰਡਾਂ ਵੱਲ ਨੂੰ ਜਾਂਦੇ ਆ, ਤੇ ਜਿਹੜੇ ਮੋਟਰਸਾਈਕਲ ਹੁੰਦੇ ਆ ਬਿਨਾਂ ਨੰਬਰ ਵਾਲੇ, ਕਾਫੀ ਉੱਧਰ ਦੇਖੇ ਗਏ ਆ ਪਿੰਡਾਂ ਦੇ ਵਿੱਚ।
ਇਹ ਜਦੋਂ ਵੀ ਸਾਨੂੰ ਸੀਨੀਅਰ ਅਫਸਰਾਂ ਦੇ ਨੋਟਿਸ ਲਿਆ ਕੇ ਜਦੋਂ ਹੁਕਮ ਮਿਲੂਗਾ ਜਿਹੜਾ ਪਿੰਡਾਂ 'ਚ ਜਾਣ ਦਾ, ਜਾਂ ਆਪਾਂ ਉਹਨਾਂ ਦੇ ਨੋਟਿਸ ਲਿਆ ਕੇ ਜਾਂ ਕੋਈ ਸਾਨੂੰ ਹੁਕਮ ਦੇਣਗੇ, ਤੇ ਬਿਲਕੁਲ ਜਾ ਕੇ ਜਿੱਥੇ ਵੀ ਹੋਊਗਾ, ਜਿਹੜੇ ਪਿੰਡ ਜਾ ਕੇ ਉਹਨਾਂ ਖਿਲਾਫ ਜਿਹੜੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ। ਇਹ ਜਿਹੜੇ ਆ ਜਦੋਂ ਸਾਡੇ ਨੋਟਿਸ ਆਇਆ, ਸੀਨੀਅਰ ਅਫਸਰਾਂ ਦੇ ਹੁਕਮ ਨੋਟਿਸ ਲਿਆਵਾਂਗੇ, ਜਦੋਂ ਹੁਕਮ ਦੇਣਗੇ ਤੇ ਉਸ ਸੰਬੰਧ ਵਿੱਚ ਆਪਾਂ ਇਮੀਡੀਏਟਲੀ ਜਾ ਕੇ ਉੱਥੇ ਐਕਸ਼ਨ ਕਰਾਂਗੇ।
ਸਰ, ਕੀ ਇੱਧਰਲੇ ਪਾਸੇ ਨਾਕੇ ਨਹੀਂ ਲਗਾਏ ਜਾ ਸਕਦੇ ਜੀ ਸੜਕਾਂ ਤੇ?
ਪਿੰਡਾਂ ਦੇ ਵਿੱਚ ਜਿਹੜੇ ਨਾਕੇ ਨਹੀਂ ਹੈ, ਸਾਡੇ ਜ਼ਿਆਦਾ ਨਾਕਾਬੰਦੀ ਸ਼ਹਿਰ 'ਚ ਹੁੰਦੀ ਆ ਜਾਂ ਬਾਰਡਰਾਂ ਤੇ ਹੁੰਦੀ ਆ, ਜਿੱਦਾਂ ਆਪਣੇ ਪ੍ਰਭਾਤ ਚੌਂਕ ਆ, ਇਹਨਾਂ ਦੇ ਚੌਂਕਾਂ ਵਿੱਚ ਨਾਕਾਬੰਦੀ ਹੁੰਦੀ ਹੈ ਜੀ।